ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਮਰਾਣਾ ਪਿੰਡ ਬਿਲਕੁਲ ਲਾਗੇ ਆ, ਹਰੀਕੇ ਪੱਤਣ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ, ਅਲੀਪੁਰ ਰੱਤਾ ਗੁੱਦਾ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਜਿਹੜੇ ਦੋਸਤੋ ਪਿੰਡ ਆ ਪਿੰਡ ਠੱਠੀਆਂ ਖੁਰਦ ਦੇ। ਰਵੀ ਵੀਰ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਤੇ ਰੂਟੀਨ ਦੇ ਵਿੱਚ ਕੰਮ ਕਰਦਾ। ਥੋੜਾ ਕੁ ਦਿਨਾਂ ਬਾਅਦ ਇੱਕ ਆਪਾਂ ਅਪਡੇਟ ਤੁਹਾਨੂੰ ਜਿਹੜੀ ਇਸ ਘਰੋਂ ਦੇ ਦਿੰਨੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਨਗ ਜਿਹੜੇ ਆਪਾਂ ਤੁਹਾਨੂੰ ਦੋ ਹੀ ਦਿਖਾਉਣੇ ਆ, ਦੋਨੋਂ ਮੱਝਾਂ ਦੋਨੋਂ ਝੋਟੀਆਂ ਜਿਹੜੀਆਂ ਦੋਸਤੋ ਦਿਖਾਵਾਂਗੇ। ਗੱਭਣ ਆ, ਤਿਆਰੀ ਵਾਲੇ ਪਸ਼ੂ ਆ। ਸੋ ਐਨੀਮਲ ਚੰਗੇ ਹੁੰਦੇ ਆ, ਬਾਕੀ ਇੱਥੇ ਆਣ ਕੇ ਨਰਕ ਪਰਖਾ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਆ ਜੀ। ਸੋ ਗੱਭਣ ਪਸ਼ੂ ਆ ਤੇ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਆਪਣੀ ਯਕੀਨੀ ਬਣਾ ਲਿਓ। ਕੋਈ ਵੀ ਮੇਰਾ ਵੀਰ ਆਉਂਦਾ ਦੂਰੋਂ ਨੇੜਿਓਂ, ਠੀਕ ਆ ਜੀ, ਹਰੀਕੇ ਪੱਤਣ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਜਦੋਂ ਆਪਾਂ ਅੱਗੇ ਤਰਨਤਾਰਨ ਸਾਹਿਬ ਅੰਮ੍ਰਿਤਸਰ ਰੋਡ ਜਾਂਦੇ ਆ ਤੇ ਪੰਜ ਕਿਲੋਮੀਟਰ ਦੀ ਦੂਰੀ ਆ ਮਰਾਣੇ ਤੋਂ ਦੋਸਤੋ। ਅਗਲੇ ਪਾਸੇ ਠੱਠੀਆਂ ਖੁਰਦ ਨੂੰ ਸੜਕ ਮੁੜਦੀ ਆ ਤੇ ਲਹਿੰਦੇ ਪਾਸੇ ਵੱਲ ਪਿੰਡ ਆ, ਕਿਲੋਮੀਟਰ ਦੀ ਦੂਰੀ। ਆਓ ਕਰਦੇ ਹਾਂ ਗੱਲਬਾਤ ਰਵੀ ਦੇ ਨਾਲ। ਰਵੀ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਵਧੀਆ ਭਾਜੀ, ਵਧੀਆ।
ਲੈ ਰਵੀ ਵੀਰੇ, ਅੱਜ ਆਪਣੇ ਕੋਲ ਨਗ ਵੈਸੇ ਦੋ ਆ।
ਹਾਂਜੀ ਭਾਜੀ, ਦੋਵੇਂ ਝੋਟੀਆਂ ਭਾਜੀ, ਦੂਜੇ ਦੂਜੇ ਸੂਏ।
ਹਾਂ, ਤੇ ਕਿਵੇਂ ਕੰਮ ਕਾਰ ਕਿੱਤੇ ਕਿਵੇਂ ਚੱਲੀ ਜਾਂਦੇ ਆ?
ਹਾਂਜੀ ਵਧੀਆ, ਮਾਲਕ ਦੀ ਕਿਰਪਾ ਭਾਈ।
ਆਈ ਚਲਾਈ ਵਾਲਾ ਕੰਮ ਹੈ।
ਹਾਂਜੀ ਹਾਂਜੀ ਵਧੀਆ, ਮਾਲਕ ਦੀ ਕਿਰਪਾ ਭਾਜੀ।
ਠੀਕ ਹੈ ਭਰਾ।
ਹਾਂਜੀ
ਰਵੀ ਵੀਰੇ, ਆ ਦੋਨੋਂ ਮੱਝਾਂ ਦੋਨੋਂ ਸੂਣ ਵਾਲੀਆਂ ਗੱਭਣ ਤਿਆਰੀ ਵਾਲੀਆਂ।
ਹਾਂਜੀ ਹਾਂਜੀ ਦੋਵੇਂ ਭਾਜੀ ਝੋਟੀਆਂ ਸੂਣ ਵਾਲੀਆਂ ਜੀ, ਤਿਆਰੀ ਵਾਲੀਆਂ ਹੀ ਆ।
ਠੀਕ ਹੈ,
ਉਹ ਦੋ ਚਾਰ ਦਿਨ ਲੈ ਜੂਗੀ, ਇਹ ਅੱਜ ਭਲਕੇ ਸੂ ਸਕਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਭਾਜੀ, ਆਪਾਂ ਐ ਪਹਿਲਾਂ ਹੀ ਆਪਾਂ ਹਰ ਇੱਕ ਵੀਡੀਓ 'ਚ ਭਾਜੀ ਗਾਰੰਟੀ ਦੇਣੀ ਨਹੀਂ ਤੇ ਨਾ ਦਿੱਤੀ ਹੈ ਕਦੀ।
ਬਾਕੀ ਤਿੱਪਣ ਤਪਾਉਣ ਦੀਆਂ ਤੇ ਭਾਰ ਪਿੱਛੇ ਦੀਆਂ ਤਸੱਲੀਆਂ ਪੂਰੀਆਂ। ਹਾਂ, ਸਹੀ ਹੈ,
ਕਿਸੇ ਵੀ ਚੀਜ਼ ਦੀ ਗਾਰੰਟੀ ਨਹੀਂ ਆਪਣੀ, ਸਿਰਫ ਭਾਰ ਪਿੱਛੇ ਦੀ ਗਾਰੰਟੀ, ਹੋਰ ਕਿਸੇ ਚੀਜ਼ ਦੀ ਗਾਰੰਟੀ।
ਠੀਕ ਹੈ ਭਰਾ,
ਹਾਂਜੀ, ਆਪਣੇ ਥਣ ਤਸੱਲੀ ਕਰਕੇ ਜੇ ਕੋਈ ਆਖੂਗਾ ਤੇ ਵੀਡੀਓ ਕਾਲ 'ਚ ਟਿੱਪ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਵੈਸੇ ਪਸ਼ੂ ਪੂਰੇ ਸਾਫ ਸੁਥਰੇ ਚੰਗੇ ਦਿਖਾਈ ਦੇ ਰਹੇ ਆ ਮੌਕੇ ਤੇ, ਹੁਣ ਜਿੱਥੋਂ ਤੱਕ ਆਪਾਂ ਦੇਖ ਰਹੇ ਆ। ਅੱਗੋਂ ਜਿਹੜੇ ਵੀਰ ਨੇ ਪੈਸੇ, ਕਿਉਂਕਿ ਜਿਹਨੇ ਪੰਜ ਲਾਉਣਾ ਜਿਹਨੇ ਪੰਜਾਹ ਲਾਉਣਾ, ਉਹ ਆਪਦੀ ਤਸੱਲੀ ਇੱਥੇ ਆਣ ਕੇ ਮੇਰਾ ਵੀਰ ਕਰੇ।
ਹਾਂਜੀ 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 ਭਾਜੀ, ਆਪਾਂ ਅਗਲੇ ਦਾ ਨੋਟ ਪਾਟਾ ਹੈ ਉਸ ਵੇਲੇ ਕੱਢ ਕੇ ਗਾੜੀ ਰੱਖ ਦੇਣਾ।
ਹਾਂ
ਆਪਣੀ ਮੈਚ ਕੋਈ ਨੁਕਸ ਅਗਲਾ ਕੱਢ ਕੇ ਗਾੜੀ ਰੱਖ ਦੇ।
ਸਹੀ ਹੈ ਬਿਲਕੁਲ।
ਹਾਂਜੀ ਹਾਂਜੀ
ਲੈ ਵੀਰ ਰਵੀ, ਪਹਿਲੇ ਨੰਬਰ ਤੋਂ ਸ਼ੁਰੂ ਇੱਥੋਂ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਮੱਝ ਦੀ ਵੀਰੇ ਪੂਰੀ ਡਿਟੇਲ ਦੇ ਦਈਏ। ਇਹ ਸੂਆ ਕਿੰਨਵਾਂ ਸੂੰਦੀ ਹੈ ਤੇ ਦਿਨ ਹਜੇ ਕਿੰਨੇ ਕੁ ਲੈ ਜਾਊਗੀ?
ਭਾਜੀ, ਦੂਸਰਾ ਸੂਆ ਸੂਣਾ ਹੈ ਝੋਟੀ ਨੇ ਤੇ ਦੇਣੇ ਤਿਆਰੀ ਵਾਲੀ, ਅੱਜ ਸੂਏ ਸਵੇਰੇ ਸੂਪੇ, ਬਿਲਕੁਲ ਤਿਆਰੀ ਵਾਲੀ ਆ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਵੈਸੇ ਤਿਆਰੀ ਮੁਕੰਮਲ ਤੌਰ ਤੇ ਵੀਰਾਂ ਦਾ ਵੀ ਪੂਰੀ ਆ, ਅੱਜ ਭਲਕ ਸੂ ਸਕਦੀ ਹੈ, ਠੀਕ ਆ। ਤੇ ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ। ਸੋ ਨਾਲ ਦੀ ਨਾਲ ਹੀ ਬਾਕੀ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ।
ਸਿੰਘ ਸੁੰਗ ਪੂਰਾ ਵਧੀਆ ਭਾਜੀ, ਕੱਦ ਕਾਠ ਵਾਲੀ ਝੋਟੀ ਹੈ।
ਆਹ ਕਰਿਓ ਚੈੱਕ ਜੀ, ਠੀਕ ਆ। ਸੋ ਪਿੰਡੇ ਪੁੰਡੇ ਦੀ ਪੂਰੀ ਨਿੱਗਰ, ਦੂਜਾ ਸੂਆ, ਹਾਈਟ ਕਾ ਤੋਂ ਤੁਸੀਂ ਆਪ ਹੀ ਦੇਖੋ, ਠੀਕ ਆ ਜੀ। ਸੋਹਣੀ ਹਾਈਟ ਕਾ ਦਾ, ਉੱਚੀ ਹਾਈਟ ਕਾ ਦਾ, ਕੋਈ ਮੀਡੀਅਮ ਜਾਂ ਆਪਾਂ ਕਹਿ ਲਈਏ ਵੀ ਦਰਮਿਆਨੀ ਮਧਰੀ ਨਹੀਂ ਗੀ। ਆਮ ਜਿਹੜੀਆਂ ਨਾਰਮਲ ਮੱਝਾਂ ਹੁੰਦੀਆਂ ਵਿਚਲੇ ਮੇਲ ਦੀਆਂ, ਉਹਨਾਂ ਨਾਲੋਂ ਜਿਹੜੀ ਉੱਚੀ ਆ, ਠੀਕ ਆ। ਤੇ ਬਖਾਲਾ ਬਖੂਲਾ ਵੀ ਬਹੁਤ ਸੋਹਣਾ ਤੇ ਹੈ ਵੀ ਰਵੀ ਇੱਕ ਰੰਗ ਹੀ, ਬਲੈਕ ਹੀ ਆ ਬਿਲਕੁਲ।
ਹਾਂਜੀ ਹਾਂਜੀ ਭਾਜੀ, ਸ਼ਾਹੀ ਪੂਰੀ ਇੱਕੋ ਰੰਗ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਆ ਦੋਸਤੋ ਵੈਸੇ ਤੁਸੀਂ ਵੇਖ ਹੀ ਰਿਹਾ, ਠੀਕ ਹੈ ਜੀ, ਬਿਲਕੁਲ ਤਿਆਰੀ ਆ ਤੇ ਅੱਜ ਪਲਕ ਸੂਪ ਹੋਊਗੀ, ਠੀਕ ਹੈ ਜੀ, ਕਿਉਂਕਿ ਗੋਹਾ ਜਿਹੜਾ ਗੋਬਰ ਜਿਹੜਾ ਗੋਹਾ ਬਿਲਕੁਲ ਪਤਲਾ ਹੈ ਤੇ ਹੋ ਸਕਦਾ ਵੀ ਦੋ ਚੌਂ ਪੰਜਾਂ ਸੱਤਾਂ ਜਾਂ ਸ਼ਾਮ ਜਾਂ ਸਵੇਰ ਕੋਈ ਅੱਠਾਂ ਦਸਾਂ ਘੰਟਿਆਂ ਤੱਕ ਜਿਹੜੀ ਕਰਮਾਂ ਵਾਲੀ ਸੂਪ ਹੋਵੇ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ ਅੱਜ ਸੂ ਸਕਦੀ। ਹਾਂਜੀ
ਹੁਣ ਫਿਲਹਾਲ ਗੱਭਣ ਤੇ ਗੱਭਣ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਤੇ ਸੂਪ ਪੈਂਦੀ ਹੈ ਕੋਈ ਮੇਰਾ ਵੀਰ, ਉਹ ਵੀ ਬਹੁਤ ਵਧੀਆ ਗੱਲ ਹੋ ਜਾਊਗੀ ਵੀ ਆਪਦਾ ਤੁਸੀਂ ਬੌਲੇ ਤੇ ਚਾਰੇ ਥਣ ਵਰਾ ਕੇ ਜਿਹੜੀ ਤਸੱਲੀ ਕਰ ਲਓਗੇ, ਠੀਕ ਆ। ਸੋ ਤਿੱਪਣ ਤੁੱਪਣ ਵੀਰਾਂ ਦਾ ਵੀ ਇੱਕ ਨੰਬਰ ਆ, ਇੱਕ ਰੰਗ ਆ, ਨਾਲੇ ਕਾਲੀ ਆ, ਬਿਲਕੁਲ ਜੈਡ ਬਲੈਕ, ਮੱਥੋਂ ਤੋਂ ਲੈ ਕੇ ਪੂਛ ਤੱਕ ਜਿਹੜਾ ਦੋਸਤੋ ਇੱਕ ਵੀ ਵਾਲ ਉਹ ਵਾਈਟ ਨਹੀਂਗਾ। ਹਾਂ ਥੋੜਾ ਜਿਹਾ ਵੀਰੇ ਰਵੀ ਪੈਰ ਪਟਾਇਓ, ਆਹ ਕਰੋ ਜੀ, ਲਓ ਜੀ, ਠੀਕ ਆ। ਸੋ ਦੋਸਤੋ ਇਹ ਗੱਲ ਰਵੀ ਦੀ ਵਧੀਆ ਆ ਵੀ ਗਰੰਟੀਆਂ ਜਿਹੜੀਆਂ ਦੋਸਤੋ ਵੇਚਣ ਦੇ ਮਾਰੇ ਕਈ ਵੀਰ ਕਹੀ ਜਾਂਦੇ ਵੀ ਗਰੰਟੀ ਆ ਸਾਡੀ ਤਸੱਲੀ ਆ, ਇਹਨਾਂ ਚੀਜ਼ਾਂ ਦੀਆਂ ਗਰੰਟੀਆਂ ਤਸੱਲੀਆਂ ਨਹੀਂ ਦਿੱਤੀਆਂ ਜਾਂਦੀਆਂ, ਵੀ ਆਪਦੀ ਤਸੱਲੀ ਇੱਥੇ ਆਣ ਕੇ ਕਰਿਓ, ਠੀਕ ਆ।
ਭਾਜੀ ਆਪਾਂ ਨੂੰ ਕੋਈ ਕਾਹਲੀ ਨਹੀਂ ਹੈ, ਤਸੱਲੀ ਕਰੇਗੀ।
ਸੋ ਭਰਾ ਕੇ ਵੇਖੋ, ਆਨਲਾਈਨ ਸੌਦੇ ਤੋਂ ਥੋੜਾ ਜਿਹਾ ਪਰਹੇਜ਼ ਕਰੋ, ਇੱਥੇ ਆਣ ਕੇ ਆਪਦੀ ਤਸੱਲੀ ਕਰੋ ਮੇਰਾ ਵੀਰ, ਠੀਕ ਆ।
ਹਾਂਜੀ ਹਾਂਜੀ
ਸੋ ਮੱਝ ਚੰਗੀ ਆ, ਸੋਨੇ ਵਰਗੇ ਪਸ਼ੂ ਆ, ਇੱਥੇ ਆਣ ਕੇ ਆਪਣੀ ਤਸੱਲੀ ਕੋਈ ਕਰ ਲੇ ਵੀਰ। ਲੈ ਵੀ ਰਵੀ ਵੀਰੇ ਦੇ ਦਈਏ ਕਿੰਨੇ ਦੀ ਆਪਾਂ?
ਭਾਜੀ ਇਹੋ ਜਿਹੀਆਂ ਝੋਟੀਆਂ ਮੁੱਲ ਤਾਂ ਸਵਾ ਸਵਾ ਕਰੀ ਜਾਂਦੇ ਬਾਹਰ, ਆਪਾਂ ਮੁੱਲ ਕਰਾਂਗੇ ਇੱਕ ਲੱਖ ਰੁਪਈਆ।
ਹਾਂਜੀ ਪੂਰਾ ਹੀ
ਹਾਂਜੀ ਪਚਾਨਵੇਂ ਦੀ ਦੇ ਦਈਏ।
ਪਚਾਨਵੇਂ ਦੀ ਪੂਰੀ।
ਹਾਂਜੀ
ਇਹ ਇੱਕ ਰਾਹ ਸਿਰ ਦੀ ਗੱਲ ਕਰਦੀ ਹੈ ਵੀ ਜਿੱਥੋਂ ਮਤਲਬ ਕਿ ਕੋਈ ਸੱਜਣ ਆਪਣੇ ਕੋਲ ਆ ਕੇ ਕੋਈ ਸੌ ਦੋ ਸੌ ਛੂਟ ਹੀ ਰਹਿ ਜਾਵੇ।
ਭਾਜੀ ਨੱਬੇ ਦੀ ਦੇ ਦਾਂ, ਹੋਰ ਦੱਸੋ।
ਨੱਬੇ ਦੀ, ਠੀਕ ਆ ਜੀ।
ਇਹ ਚੋਂ ਛੋੜ ਛੱਪੇ ਹੀ ਹੁਣ, ਬਾਕੀ ਇਹ ਚੋਂ ਮਾਨ ਤਾਨ ਕਰਾਂਗੇ, ਐ ਨਾ ਕੋਈ ਸਮਝੇ ਕਿ ਗੰਢ ਹੀ ਦੇਤੀ ਆਪਾਂ, ਗੰਢ ਵਾਲਾ ਕੰਮ ਨਾ ਆਪਣੇ ਕਿੱਲੇ ਤੇ ਹੋਇਆ ਕਦੀ, ਆਪਾਂ ਦੋਹਰੀ ਇਹਦੀ ਪਹੂ ਨਹੀਂ ਪਾਉਣੀ।
ਹੂੰ ਹਾਂ ਬਿਲਕੁਲ।
ਹਾਂਜੀ
ਲਓ ਵੀ ਬਿਲਕੁਲ ਇਹ ਵੀ ਭਰਾ ਸਿੱਧੀ ਜੀ ਗੱਲ ਕਰ ਦਿੰਦਾ। ਇੱਕੋ ਇੱਕ ਜਿਹੜੀ ਦੋਸਤੋ ਪੈਂਤੀ ਫੜਾਕ ਵਾਲਾ ਕੰਮ ਆ ਵੀ ਨੱਬੇ ਹਜ਼ਾਰ ਆ ਤੇ ਕੋਈ ਫਿਕਸ ਨਹੀਂ ਹੈਗਾ, ਕਹਿੰਦਾ ਅਜੇ ਵੀ ਕੋਈ ਫਿਕਸ ਨਹੀਂਗਾ, ਮੌਕੇ ਤੇ ਫਿਰ ਵੀ ਕਿਸੇ ਵੀਰ ਦੇ ਆਏਗਾ ਇਹਦਾ ਮਾਣ ਤਾਣ ਰੱਖਿਆ ਜਾਂਦਾ, ਠੀਕ ਹੈ ਜੀ, ਕਿਉਂਕਿ ਪ੍ਰੇਮ ਮੁਹੱਬਤ ਦੇ ਨਾਲ ਕਿਸੇ ਵੀਰ ਦਾ ਸਫ਼ਰ ਕੋਈ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਦੋ ਚਾਰ ਹਜ਼ਾਰ ਤਿੰਨ ਹਜ਼ਾਰ ਦਾ ਖਰਚਾ ਉੱਪਰ ਚੜ੍ਹ ਜਾਂਦਾ, ਉਹ ਵਿੱਚੋਂ ਜਿੰਨਾ ਵੀ ਹੋ ਸਕਿਆ ਹੋਰ ਗੁੰਜਾਇਸ਼ ਮੌਕੇ ਤੇ ਮਾਣ ਤਾਣ ਹੋ ਜਾਊਗਾ, ਠੀਕ ਹੈ ਜੀ। ਤੇ ਬਹੁਤ ਵਧੀਆ ਚੰਗੇ ਥਣ ਲੇਵੇ ਦੇ ਵਿੱਚ।
ਤੇਰਾਂ ਚੌਦਾਂ ਕਿਲੋ ਭਾਜੀ ਕੰਡੇ ਦੇ ਦੁੱਧ ਚੜਾਇਆ ਜੇ ਨੇ।
ਓਕੇ ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ
ਸੋ ਪੁੜੇ ਪੜੇ ਤੁਸੀਂ ਵੇਖੋ ਬਿਲਕੁਲ ਤੋੜੀ ਬੈਠੀ ਕਰਨ ਵਾਲੀ, ਪੁੜੇ ਨਵਾਏ ਆ ਤੇ ਤਿਆਰੀ ਮੁਕੰਮਲ ਆ।
ਬਸ ਭਾਜੀ ਤਿਆਰੀ ਆ, ਝੋਟੀ ਨੇ ਸੂ ਪੈਣਾ ਸ਼ਾਮ ਤੱਕ।
ਇਹ ਨਹੀਂ ਆਪਾਂ ਕਹਿ ਸਕਦੇ ਇਹਨੂੰ ਵੀ ਦੋ ਲੈ ਜੇ ਚਾਰ ਲੈ ਜੇ, ਸੂਪ ਹੋਊਗੀ, ਤਿਆਰੀ ਆ।
ਨਹੀਂ ਨਹੀਂ ਹਾਂਜੀ ਅੱਜ ਰਾਤ ਨੂੰ ਸੂਪੇ, ਦਿਨ ਤੱਕ ਹੀ ਸੂਪੇ, ਸੂ ਸਕਦੀ ਭਾਜੀ।
ਹਾਂ ਤੇ ਪਾਲਟੀ ਬਣ ਜਾਊਗੀ, ਕੱਟੀ ਆ ਜੇ ਚਾਹੇ ਕੱਟਾ ਆ ਜੇ।
ਪਾਲਟੀ ਪੰਜ ਹਾਂਜੀ ਕੱਟਾ ਕੱਟੀ ਕੀ ਵੀ ਦਿੰਦੀ ਉਹ ਮਾਲਕ ਦੇ ਹੱਥ ਆ ਜੀ।
ਹਾਂ ਨਹੀਂ ਉਹ ਆਂਦੇ ਨੇ ਵੀ ਕੱਟੀ ਕੱਟਾ ਨਿਕਲ ਜਾਊਗਾ।
ਹਾਂਜੀ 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 ਨਿਕਲ ਜਾਊ ਸ਼ਾਮਾਂ ਤੱਕ ਅੱਜ।
ਚੱਲ ਚੰਗਾ, ਬਹੁਤ ਵਧੀਆ ਰਵੀ।
ਹਾਂਜੀ
ਇੱਧਰ ਆ ਜਾ ਵੀਰੇ ਰਵੀ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਹੈ।
ਭਾਜੀ ਇਹ ਵੀ ਦੂਸਰਾ ਸੂਆ ਤੇ ਇਹਦੇ ਅਜੇ ਦਿਨ ਭਾਜੀ ਹਫਤਾ ਹੀ ਲੈ ਜੇ ਤੇ ਲੈ ਜੇ।
ਹਾਂ ਆ ਵੀ ਦੂਜਾ ਸੂਆ ਦੋਸਤੋ ਤੁਹਾਨੂੰ ਦਿਖਾਉਣੇ ਆ, ਤੇ ਗੁਲਾਈ ਦੇ ਵਿੱਚ ਆ ਪੂਰੀ ਚੌੜਾ ਪਿੱਠ ਪੁੜਾ, ਦੂਜਾ ਸੂਆ, ਦਿਨ ਅੱਠ ਲੈ ਜੇ ਸੱਤ ਲੈ ਜੇ, ਹਫਤੇ ਦਾ ਤੁਸੀਂ ਗੇੜ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ।
ਪੂਰੀ ਨਿੱਗਰ।
ਅੱਖਾਂ ਬਿੱਲੀਆਂ ਨੇ, ਦੋਨੋਂ ਅੱਖਾਂ ਬਿੱਲੀਆਂ ਨੇ, ਸਿੰਗ ਖੁੱਲਾ ਖੁੱਲਾ ਜਿਹੜਾ ਗੁਲਾਈ ਦੇ ਵਿੱਚ ਸਿੰਗ ਆ।
ਆ ਜਾ ਪੁੱਤ, ਕੁਛ ਨਹੀਂ, ਆ ਜਾ ਆ ਜਾ।
ਤੇ ਪੂਰੀ ਆਪਾਂ ਕਹਿ ਲਈਏ ਨਾ ਵੀ ਜਿਵੇਂ ਗੋਲ ਸਰਾਣੇ ਵਾਂਗੂ ਆ, ਹਾਈਟ ਮੀਡੀਅਮ ਦੇ ਵਿੱਚ।
ਭਾਜੀ ਇਹ ਮੈਂ ਇਹਨੂੰ ਪੈਂਖੜ ਮਾਰਦੇ ਰਹੇ ਆ ਤੇ ਪੈਂਖੜ ਮਾਰਦੇ ਰਹੇ ਸੰਗਲ ਦਾ ਤੇ ਰੱਸੇ ਦਾ ਤਾਂ ਕਰਨ ਲਈ।
ਹਾਂਜੀ, ਅੱਛਾ ਜੀ, ਅੱਛਾ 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 ਜੀ।
ਆ ਜਾ ਪੁੱਤ, ਹਾਂ
ਲਓ ਜੀ, ਹੈ ਵੈਸੇ ਪੂਰੀ ਫੁਰਤੀ ਦੇ ਵਿੱਚ ਆ। ਸੋ ਵਜਨ ਵੱਟੇ ਵਾਲੀ ਆ ਦੋਸਤੋ, ਇਹ ਝੋਟੀ ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਬਾਕੀ ਥਣ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਨੇੜਿਓਂ ਦਿਖਾਉਣੇ ਆ ਵੀ ਨਿੱਗਰ ਲੇਵਾ ਬਣਾਊਗੀ, ਇਹ ਨਹੀਂ ਵੀ ਹੈਗਾ ਕੋਈ ਢਲਕਾ, ਬਿਲਕੁਲ ਫਿਕਸ ਹਵਾਨਾ ਲੇਵਾ ਰਹੂਗਾ ਦੋਸਤੋ ਇਸ ਝੋਟੀ ਦਾ। ਕਸਮੇ ਜੇ ਲੇਵੇ ਦੇ ਵਿੱਚ ਬਿਲਕੁਲ ਟਾਈਟ ਅੱਡਰ ਦੇ ਵਿੱਚ ਰਹੂਗੀ ਤੇ ਹਵਾਨਾ ਲੇਵਾ ਬਹੁਤ ਸੋਹਣਾ ਬਣਾ ਰਹੀ ਹੈ, ਥੱਲੇ ਖੁੱਲ ਰਿਹਾ ਅਜੇ ਤੇ ਤਕਰੀਬਨ ਕੋਈ ਛੇ ਸੱਤਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਕਾਫੀ ਸੋਹਣਾ ਬਣੂਗੀ।
ਬਣੂ ਬਣੂ ਭਾਜੀ ਇਹ ਵੀ ਬੜੀ ਚੰਗੀ। ਚੱਪਣ ਭਾਜੀ ਇੱਕੋ ਜੀ,
ਹਾਂਜੀ, ਹਾਂ, ਆ ਕਰੋ ਚੈੱਕ ਜੀ।
ਧਾਰ ਤੇ ਝੋਟੀ ਤੇ ਪਾਵਾਂਗੇ ਭਾਜੀ।
ਅੱਛਾ ਜੀ,
ਹਾਂਜੀ, ਆ ਮੂੰਹ ਪਛਾਣ ਨੂੰ ਕਰੂਗੀ ਧਾਰ ਤੇ ਝੋਟੀ ਦੇ ਆਪਣੇ।
ਹੂੰ, ਮਿੱਠੇ ਪਸ਼ੂ ਆ ਜਿਹੜੀ ਧਾਰ ਧੂਰ ਲੈਂਦੇ ਆ।
ਹਾਂਜੀ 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 ਹਾਂਜੀ। ਅਗਲਿਆਂ ਨੇ ਭਾਜੀ ਆਪਾਂ ਨੂੰ, ਮੈਂ ਬਹਿਣ ਲੱਗਾ ਹਾਂ ਵੀਰ ਦੋ ਮਿੰਟ ਖਲੋ ਜਾ, ਉਹਨੇ ਆਪ ਧਾਰ ਮਾਰ ਕਹਿੰਦਾ ਬਹਿ ਜਾ ਲੈ, ਐ ਝੋਟੀ ਤੇ ਪਾਈਏ।
ਹਾਂ, ਹੂੰ, ਚੰਗੀ ਹੈ।
ਹਾਂਜੀ,
ਲਓ ਦੋਸਤੋ, ਵੈਸੇ ਕਈ ਵਾਰ ਪਸ਼ੂ
ਇਹ ਭਾਜੀ ਖੁੱਲੀਆਂ ਰਹਿੰਦੀਆਂ ਰਹੀਆਂ ਉਹਨਾਂ ਦੇ।
ਖੁੱਲੇ ਪਸ਼ੂ ਰਹਿੰਦੇ ਰਹੇ, ਠੀਕ ਹੈ,
ਹਾਂਜੀ ਹਾਂਜੀ, ਬਿਲਕੁਲ ਖੁੱਲੇ, ਪਰ ਰਾਤ ਨੂੰ ਉਹ ਪੈਂਖੜ ਉਹ ਵੀ ਮਾਰਦੇ ਰਹੇ ਰਾਤ ਨੂੰ।
ਲੱਤ ਨੂੰ ਹੈ
ਹਾਂਜੀ, ਲੱਤ ਨੂੰ, ਮੂੰਹ ਤੇ ਕਦੀ ਵੀ ਉਹਨਾਂ ਨਾਲ ਗਲ ਦਾ ਨਿਸ਼ਾਨ ਵੀ ਨਹੀਂ ਹੋਊਗਾ ਝੋਟੀ ਦੇ। ਵੇਖ ਲਿਓ ਭਾਵੇਂ, ਵੇਖ ਲਓ ਭਾਵੇਂ
ਮਤਲਬ ਤਾਂ ਕਰਕੇ ਆਪਾਂ ਵੇਖਦੇ ਪਏ ਤਾਂ ਪੂਰੀ ਟੇਕੇ ਨਹੀਂ ਤੁਰਦੀ ਗੀ ਵੀ ਜਿਵੇਂ ਆਪਦੀ ਮਰਜ਼ੀ ਨਾਲ ਖੁੱਲੇ ਰਹੇ ਆ।
ਮਰਜ਼ੀ ਨਾਲ ਤੁਰਦੀ ਰਹੀ ਆ। ਕਦੀ ਵੇਖ ਲਓ ਮੂੰਹ ਤੇ ਵੀ ਕਦੀ ਇਹ ਨਹੀਂ ਕਹਿ ਸਕਦਾ ਕੋਈ ਝੱਬੂ ਦਾ ਨਿਸ਼ਾਨ ਹੋਊਗਾ, ਕੋਈ ਦਾਗ ਵੀ ਨਹੀਂ ਹੋਊਗਾ।
ਹਾਂ, ਤੇ ਧਲਿਆਰੀ ਦਾ ਕੋਈ ਦਾਗ ਨਿਸ਼ਾਨ ਨਹੀਂਗਾ, ਨਹੀਂ ਤਾਂ ਸੰਗਲ ਦਾ ਆਮ ਹੀ ਜਿਹੜਾ ਬਿਲਕੁਲ ਗਲ ਦੇ ਉੱਪਰ ਨਿਸ਼ਾਨ ਪਿਆ ਹੁੰਦਾ, ਖੁੱਬਿਆ ਖਾਬਿਆ ਹੁੰਦਾ ਸੰਗਲ।
ਵੀ ਐ ਭਾਜੀ ਗੱਲਾਂ ਵਾਲੇ ਨਹੀਂ ਆਪਾਂ ਕੰਮ ਕਰਨੇ, ਨਿਸ਼ਾਨੀਆਂ ਵਿਖਾਵਾਂਗੇ,
ਲਓ ਵੀ ਆਹ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਤੋਂ ਤੁਸੀਂ ਆਹ ਥਣ ਵੇਖ ਲਓ, ਠੀਕ ਆ। ਤੇ ਜਿੰਨਾ ਵੀ ਆ ਦੋਸਤੋ ਵੀਰਾਂ ਦਾ ਵੀ ਆਪਣਾ ਪੂਰਾ ਸੋਨੇ ਵਰਗਾ ਕੰਮ ਆ, ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਕੋਈ ਜ਼ਬਰਦਸਤੀ ਨਹੀਂ ਗੀ ਕਿਸੇ ਵੀਰ ਨੂੰ ਵੀ ਪਤਾ ਨਹੀਂਗਾ ਫੜ ਲਓ ਫੜ ਲਓ ਰੱਖ ਲਓ ਧਰ ਲਓ ਵੀ ਲੈ ਹੀ ਜਾਓ।
ਕੋਈ ਕਾਲੀ ਨਹੀਂ ਆਪਾਂ ਨੂੰ।
ਇੱਥੇ ਪਸ਼ੂ ਚੰਗਾ ਲੱਗਦਾ, ਪਸੰਦ ਲੱਗਦਾ, ਦਿਲ ਲੱਗਦਾ, ਆਪ ਹੀ ਸੌਦਾ ਤੁਸੀਂ ਕਰੋਗੇ, ਠੀਕ ਆ। ਇੱਥੇ ਆਣ ਕੇ ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਵੀਰਾਂ ਦਾ ਵੀ ਨਾਲ ਦੀ ਨਾਲ ਹੀ ਧਾਰ ਦਵਾਂਗੇ ਤੇ ਨਾਲ ਹੀ ਨਾਲ ਥੱਲੇ ਕੋਈ ਤਿੱਪਣ ਬਹਿ ਜੇ, ਠੀਕ ਆ। ਇਹੋ ਜਿਹੀ ਕੁਆਲਿਟੀ ਹੈਗੀ ਇਹਦੇ ਵਿੱਚ। ਸੋ ਪੂਰੀ ਗੋਲ ਗੇਂਦ ਵਰਗੀ, ਗੋਲ ਸਰਾਣੇ ਵਰਗੀ, ਹਾਈਟ ਮੀਡੀਅਮ ਦੇ ਵਿੱਚ। ਜਿਹੜੀ ਦੂਜੀ ਤੁਹਾਨੂੰ ਆਪਾਂ ਝੋਟੀ ਦਿਖਾਈ ਆ, ਉਹ ਇਹਦੇ ਨਾਲੋਂ ਕਰਮ ਵਾਲੀ ਕੋਈ ਗਿੱਠ ਡੇਢ ਗਿੱਠ ਗਿੱਠ ਉੱਚੀ ਆ, ਠੀਕ ਆ। ਜੋ ਗੱਲ ਕਰਨ ਵਾਲੀ ਆ ਬਿਲਕੁਲ ਮੌਕੇ ਤੇ। ਰਵੀ ਦੇ ਦਈਏ ਕਿੰਨੇ ਦੀ ਵੀਰ?
ਭਾਜੀ ਮੁੱਲ ਭਾਵੇਂ ਇਹਦਾ ਨੱਬੇ ਪਚਾਸੀ ਜੋ ਕਰਾਓ, ਅੱਸੀ ਜੋ ਦੋ ਛੱਡਾਂਗੇ।
ਹਾਂ, ਅੱਸੀ ਚੋਂ ਦੋ, ਠੀਕ ਆ ਭਰਾ,
ਹਾਂਜੀ, ਉਹ ਚ ਮਾਨਤਾ ਨਾ ਆਈ ਗਏ ਤਾਂ ਕਰਾਂਗੇ।
ਸੱਤਰ ਦੇ ਵਿੱਚੋਂ।
ਹਾਂਜੀ,
ਲਓ ਜੀ, ਅੱਸੀ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਹਜ਼ਾਰ ਛੋਟ ਹੋ ਜਾਊਗੀ, ਛੋਟ ਛੱਪਾ ਹੋ ਜਾਊਗਾ ਥੋੜਾ ਜਿਹਾ। ਰਵੀ ਇਹਨੂੰ ਹਿਲਾ ਦਈਏ ਵੀਰੇ ਆਹ ਝੋਟੀ ਨੂੰ, ਆਹ ਕਰਿਓ ਚੈੱਕ, ਠੀਕ ਹੈ।
ਕੋਈ ਛੋਟੀ ਤੇ ਲਿੱਸੀ ਨਾ ਸਮਝੇ, ਪੂਰੀ ਨਿੱਗਰ।
ਹਾਂ ਲਓ ਜੀ, ਠੀਕ ਹੈ ਜੀ, ਆਹ ਕਰੋ ਚੈੱਕ।
ਠੀਕ ਆ। ਸੋ ਚੰਗੀ ਜੰਮੀ ਪਲੀ ਆ, ਸੋਹਣੇ ਵਜਨ ਵਜੂਦ ਵਿੱਚ ਆ, ਸੋਹਣਾ ਪਿੱਠ ਪੂੜਾ ਲੱਗਾ ਕਰਮ ਵਾਲੀ ਨੂੰ।
ਪਿੱਠ ਪੂੜੇ ਦੀ ਪੂਰੀ ਚੌੜੀ।
ਇਹ ਦੋ ਹੀ ਅੱਜ ਨਾਗ ਆ ਵੀਰ ਰਵੀ ਦੇ ਕੋਲ, ਤੇ ਦੋਨੋਂ ਜਿਹੜੇ ਦੋਸਤੋ ਐਨੀਮਲ, ਦੋਨੋਂ ਪਸ਼ੂ ਸੂਣ ਵਾਲੇ ਆ, ਬਿਲਕੁਲ ਸੱਜਰ ਤਾਜੇ। ਸੋ ਪਸੰਦ ਆਉਣਗੇ। ਆਹ ਤਾਂ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ ਤਿਆਰੀ ਵਾਲੀ ਆ, ਸੋ ਵਾਰ-ਵਾਰ ਉਹੀ ਆਪਾਂ ਰਿਪੀਟ ਨਹੀਂ ਕਰਦੇ ਕਿ ਤਿਆਰੀ ਮੁਕੰਮਲ ਆ, ਸੂ ਸਕਦੀ ਆ। ਉਹਦੀ ਡਿਟੇਲ ਤੁਸੀਂ ਦੋਸਤੋ ਆਫਟਰ ਅਪਲੋਡਿੰਗ ਤੋਂ ਤੁਸੀਂ ਲੈ ਸਕਦੇ ਜੀ, ਠੀਕ ਆ। ਰਵੀ ਵੀਰੇ ਇੱਕ ਨੰਬਰ ਬੋਲ ਦਈਏ ਆਪਣੇ।
ਬਿਆਸੀ ਛੇ ਸੰਤਾਲੀ ਤੇ ਬਵੰਜਾ ਇੱਕ ਪੰਜਾਹ।
ਠੀਕ ਹੈ ਵੀਰੇ।
ਹਾਂਜੀ ਭਾਜੀ।
ਲਓ ਦੋਸਤੋ ਇਹ ਸਨ ਮੇਰੇ ਨਾਲ ਵੀਰ ਰਵੀ, ਪਿੰਡ ਠੱਠੀਆਂ ਖੁਰਦ।
ਭਾਜੀ ਇਹੋ ਰਿਕਵੈਸਟ ਆ ਕਿ ਆਪਣੀ ਇੱਥੇ ਆਣ ਕੇ ਨਾ ਤਸੱਲੀ ਕਰ ਲਿਆ ਕਰੋ, ਨਾ ਕੋਈ ਵੀਡੀਓ ਵਾਲੇ ਨੂੰ ਬਾਅਦ ਚੋਂ ਲਾਮਾ ਦੇਵੇ ਤੇ ਨਾ ਸਾਨੂੰ ਹੀ ਦੇਵੇ।
ਹਾਂਜੀ
ਹਾਂਜੀ, ਆਪਾਂ ਪੈਸੇ ਲਾ ਕੇ ਲਿਆਂਦੀਆਂ ਵਾ ਤੇ ਤੁਸੀਂ ਵੀ ਵੀਡੀਓ ਬਣਾਉਣ ਆਏ, ਤੁਸੀਂ ਕਿਹੜਾ ਵੇਖ ਲਿਆ ਇਹਦੇ ਵਿੱਚ ਪੈਸੇ ਕੋਈ।
ਆ ਬਸ ਜੀ ਬਸ, ਵੀ ਆਪਦੀ ਟਿੱਪ ਕੇ ਭਰਾ ਕੇ ਵੇਖੋ।
ਹਾਂਜੀ ਹਾਂਜੀ ਕੋਈ ਹਾਂਜੀ ਹਾਂਜੀ ਐ ਤਸੱਲੀ ਕਰੇ, ਜਦੋਂ ਅਗਲੇ ਨੇ ਪੈਸੇ ਦੇਣੇ ਆ ਚ ਕਰਾ ਕੋਈ ਉਧਾਰ ਸੁਧਾਰ ਹੋਵੇ ਤਾਂ ਅਸੀਂ ਵੀ ਆਖੀਏ ਅਗਲੇ ਨੇ ਐਵੇਂ ਜਦੋਂ ਪੈਸੇ ਦੇ ਕੇ ਖੜਨੀ ਤੇ ਕਾਹਦੇ ਲਈ।
ਹਾਂ ਬਿਲਕੁਲ ਜੀ,
ਕੀ ਗੱਲ ਆ, ਦੋ ਚਾਰ ਘੰਟੇ ਦੱਸ ਜੇ ਦੂਰੋਂ ਵੀ ਆਉਣਾ ਸਫ਼ਰ ਕੱਟਣ ਦੀ ਕੋਈ ਗੱਲ ਨਹੀਂ ਆ।
ਬਿਲਕੁਲ ਜੀ ਬਿਲਕੁਲ। ਰਵੀ ਵੀਰੇ ਚੀਜ਼ ਹੀ ਕੀਮਤ ਵਾਲੀ, ਮੁੱਲ ਵਾਲੀ ਸ਼ੈ, ਚਾਹੇ ਕੋਈ ਉਧਾਰ ਵਾਲਾ ਵੀ, ਉਹਨੇ ਵੀ ਦਸਾਂ ਦਿਨਾਂ ਨੂੰ ਪੈਸੇ ਦੇਣੇ ਆ,
ਹਾਂਜੀ ਭਾਜੀ ਦੇਣੇ ਮਹੀਨੇ ਦਸਾਂ ਦਿਨਾਂ ਨੂੰ ਕਰਾਰ ਤੇ ਆਇਆ ਹੀ ਹੁੰਦਾ, ਮਗਰੇ ਮੱਝ ਮਗਰੇ ਕਰਾਰ।
ਆਇਆ ਹੀ ਹੁੰਦਾ। ਲਓ ਜੀ, ਲਓ ਦੋਸਤੋ ਸਿਆਣੀਆਂ ਗੱਲਾਂ ਨੇ। ਬਾਕੀ ਮੇਰਾ ਵੀਰ ਕਿਸੇ ਤਰ੍ਹਾਂ ਦਾ ਸਾਵਾਂ ਵਾਲੀ ਚੀਜ਼ ਵਾਹ ਭਰੇ ਖੱਲਰ ਆ, ਇਹਦੇ ਵਿੱਚ ਕੋਈ ਵੀ ਆਪਾਂ ਕੋਈ ਸ਼ੋਰਟੀ ਜਾਂ ਤਸੱਲੀ ਹੈ ਜਾਂ ਗਰੰਟੀ ਨਹੀਂ ਦੇ ਸਕਦੇ ਵੀ ਸਾਲ ਭਰ ਦੀ ਗਰੰਟੀ ਹੈ ਜੀ, ਇਹ ਰੈਡੀਮੇਡ ਕੱਪੜਾ ਜਾਂ ਕੋਈ ਮਸ਼ੀਨਰੀ ਹੈ, ਠੀਕ ਹੈ, ਵਿਗੜ ਗਈ ਤੇ ਸਾਡੇ ਕੋਲ ਲੈ ਆਇਆ ਜੀ, ਉਹ ਤਾਂ ਕੰਮ ਨਹੀਂ ਹੈਗਾ, ਠੀਕ ਆ।
ਹਾਂਜੀ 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 ਭਾਜੀ ਉਹ ਲੋਹਾ ਤਾਂ ਹੈਗਾ ਨਹੀਂ, ਬਣ ਜਾਣਾ ਇਹਨੇ।
ਲਓ ਦੋਸਤੋ ਇਹ ਗੱਲਾਂ ਦਾ ਮੇਰਾ ਵੀਰ ਜ਼ਰੂਰ ਡੀਪਲੀ ਜਾ ਕੇ ਥੋੜਾ ਧਿਆਨ ਰੱਖਿਆ ਕਰੋ।
ਹਾਂਜੀ ਹਾਂਜੀ
ਆਪਣੇ ਹਰ ਇੱਕ ਕਿਸਾਨ ਫਾਰਮਰ ਵਿੱਚ ਜ਼ਿਮੀਂਦਾਰ ਦੇ ਘਰੇ ਪਸ਼ੂ ਬੰਨੇ ਆ।
ਹਰੇਕ ਭਾਜੀ ਮੈਂ ਆਪਾਂ ਤਾਂ ਵੀਡੀਓ ਬਣਾਉਣ ਵਾਲੇ ਨੂੰ ਵੀ ਆਨੇ ਆ ਤੇ ਵੇਖਣ ਵਾਲੇ ਨੂੰ ਵੀ ਆਨੇ ਆ।
ਆ
ਇੱਕ ਤਾਂ ਗਰੰਟੀਆਂ ਨਾ ਲਓ ਤੇ ਨਾ ਦਓ, ਕਾਹਦੀਆਂ ਗਰੰਟੀਆਂ ਇਹਨਾਂ ਚੀਜ਼ਾਂ ਦੀਆਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਫਿਲਹਾਲ ਅੱਜ ਇਹ ਨਗ ਸੀਗੇ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।